ਜੇਕਰ ਤੁਹਾਡੇ ਫੋਨ 'ਚ ਹੈ Pink Whatsapp ਤਾਂ ਰਹੋ ਸਾਵਧਾਨ। Pink Whatsapp ਕਰ ਦੇਵੇਗਾ ਤੁਹਾਨੂੰ ਬਰਬਾਦ। ਇੱਕੋ ਹੀ ਝਟਕੇ ਵਿੱਚ ਸਭ ਕੁਝ ਹੋ ਜਾਵੇਗਾ ਖਤਮ। ਸੋਸ਼ਲ ਮੀਡੀਆ ਰਾਹੀਂ ਲੋਕਾਂ ਦੇ ਨਾਲ ਹੋ ਰਹੇ ਨੇ ਸਕੈਮ। ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਇੰਟਰਨੈਟ ਰਾਹੀਂ ਧੋਖਾਧੜੀ ਹੋਣ ਦੇ ਮਾਮਲੇ ਤੇਜ਼ੀ ਦੇ ਨਾਲ ਵੱਧ ਰਹੇ ਨੇ। ਲੋਕ ਸੋਸ਼ਲ ਮੀਡੀਆ ਤੋਂ ਲੈ ਕੇ ਆਨਲਾਈਨ ਵਪਾਰ ਤੱਕ ਕਈ ਤਰ੍ਹਾਂ ਦੇ ਸਾਈਬਰ ਅਪਰਾਧਾਂ ਦਾ ਸ਼ਿਕਾਰ ਹੋ ਰਹੇ ਨੇ। ਇਸੇ ਲੜੀ ਦੇ ਵਿੱਚ ਇੱਕ ਨਵਾਂ ਘਾਤਕ ਘੁਟਾਲਾ ਸਾਹਮਣੇ ਆਇਆ ਹੈ, ਜਿਸ ਨੂੰ Pink Whatsapp scam ਦੇ ਵਜੋਂ ਜਾਣਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਇੱਕ ਬਹੁਤ ਹੀ ਆਮ ਘੁਟਾਲਾ ਹੈ, ਜਿਸ ਦਾ ਲੋਕ ਅਕਸਰ ਹੀ ਸ਼ਿਕਾਰ ਹੋ ਜਾਂਦੇ ਨੇ। ਜੇਕਰ ਤੁਸੀਂ ਵੀ Pink Whatsapp ਦੇ ਵੱਲ ਆਕਰਸ਼ਿਤ ਹੋ ਰਹੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਲੋਕ ਟ੍ਰੈਂਡਿੰਗ ਦੇ ਨਾਂ ਤੇ Pink Whatsapp ਦਾ ਸ਼ਿਕਾਰ ਹੋ ਰਹੇ ਨੇ। ਦੱਸ ਦਈਏ ਕਿ Pink Whatsapp ਇੰਨਾ ਖਤਰਨਾਕ ਹੈ ਕਿ ਇਹ ਤੁਹਾਡੀ ਸਾਰੀ ਉਮਰ ਦੀ ਆਮਦਨ ਨੂੰ ਸਕਿੰਟਾਂ ਦੇ ਵਿੱਚ ਤਬਾਹ ਕਰ ਸਕਦਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਲੋਕ ਅੱਜ ਸੁਪਰ ਫਾਸਟ ਇੰਟਰਨੈਟ ਦੇ ਜ਼ਮਾਨੇ ਦੇ ਵਿੱਚ ਜੀ ਰਹੇ ਨੇ ਤੇ ਇੰਟਰਨੈਟ ਦੀ ਦੁਨੀਆ ਵਿੱਚ ਕੁਝ ਵੀ ਸੰਭਵ ਹੈ। ਘੁਟਾਲਾ, ਸਕੈਮ ਕਿਸੇ ਵੀ ਸਮੇਂ ਕਿਸੇ ਵੀ ਮਾਧਿਅਮ ਰਾਹੀਂ ਕਿਸੇ ਵੀ ਵਿਅਕਤੀ ਨਾਲ ਹੋ ਸਕਦਾ ਹੈ, ਕਿਉਂਕਿ ਸੋਸ਼ਲ ਮੀਡੀਆ ਦੀ ਵਰਤੋਂ ਰਾਹੀਂ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਣਾ ਬੇਹੱਦ ਆਸਾਨ ਹੋ ਗਿਆ ਹੈ। ਆਓ ਜਾਣਦੇ ਹਾਂ ਕਿ Pink Whatsapp ਕੀ ਹੈ। Pink Whatsapp ਅਸਲੀ WhatsApp ਦਾ ਇੱਕ ਕਲੋਨ, ਭਾਵ ਕਿ ਜਾਲੀ ਸੰਸਕਰਣ ਹੈ, ਜਿਹੜਾ ਥਰਡ ਪਾਰਟੀ ਡਿਵੈਲਪਰਾਂ ਦੁਆਰਾ ਬਣਾਇਆ ਗਿਆ ਹੈ। ਇਸ ਐਪ ਦਾ WhatsApp ਜਾਂ ਮੈਟਾ ਯਾਨੀ ਕਿ Facebook ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਤੁਹਾਨੂੰ Google PLAYSTORE ਜਾਂ Apple ਦੇ App Store ਤੇ Pink Whatsapp ਨਹੀਂ ਮਿਲੇਗਾ। ਇਸ ਦੀ A P K file viral ਹੋ ਰਹੀ ਹੈ, ਜਿਸ ਦੀ ਮਦਦ ਦੇ ਨਾਲ ਲੋਕ ਇਸ ਐਪ ਨੂੰ ਇੰਸਟਾਲ ਕਰ ਰਹੇ ਨੇ। Pink Whatsapp ਦੇ ਨਾਲ ਬਹੁਤ ਸਾਰੇ ਆਕਰਸ਼ਕ ਫੀਚਰ ਉਪਲਬਧ ਨੇ, ਜੋ ਅਸਲ WhatsApp ਦੇ ਵਿੱਚ ਉਪਲਬਧ ਨਹੀਂ ਨੇ। ਇਸ ਦੇ ਵਿੱਚ ਡਿਲੀਟ ਕੀਤੇ ਮੈਸੇਜ ਵੇਖੇ ਜਾ ਸਕਦੇ ਨੇ, ਫਾਰਵਰਡ ਲੇਬਲ ਨੂੰ ਲੁਕਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਕਾਲ ਦੇ ਲਈ Pink Whatsapp ਦੇ ਵਿੱਚ ਸੈਟਿੰਗ ਵੀ ਕੀਤੀ ਜਾ ਸਕਦੀ ਹੈ ਕਿ ਤੁਹਾਨੂੰ ਕੌਣ ਕਾਲ ਕਰ ਸਕਦਾ ਹੈ ਤੇ ਕੌਣ ਨਹੀਂ ਕਰ ਸਕਦਾ। Pink Whatsapp ਦੇ ਫੀਚਰਸ ਵਾਕਿਆ ਹੀ ਬਹੁਤ ਚੰਗੇ ਨੇ, ਪਰ ਇਹ ਪ੍ਰਾਈਵੇਸੀ ਤੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵਧੀਆ ਨਹੀਂ ਮੰਨੇ ਗਏ। ਹਾਲਾਂਕਿ Pink Whatsapp ਦੇ ਵਿੱਚ ਦਿਖਾਏ ਗਏ ਸਾਰੇ ਫੀਚਰਸ ਸੁਰੱਖਿਆ ਤੇ ਪ੍ਰਾਈਵੇਸੀ ਦੇ ਲਿਹਾਜ਼ ਨਾਲ ਖਤਰਨਾਕ ਸਾਬਿਤ ਹੋ ਸਕਦੇ ਨੇ। ਇਹ ਐਪ ਤੁਹਾਡੇ ਫੋਨ ਤੋਂ ਬੈਂਕ ਖਾਤੇ, ਪਾਸਵਰਡ ਤੇ ਹੋਰ ਨਿੱਜੀ ਡੇਟਾ ਵਰਗੀ ਸੰਵੇਦਨਸ਼ੀਲ ਜਾਣਕਾਰੀ ਚੋਰੀ ਕਰ ਸਕਦੀ ਹੈ ਤੇ ਇਸ ਨੂੰ ਹੈਕਰਾਂ ਦੇ ਹੱਥਾਂ ਦੇ ਵਿੱਚ ਪਾ ਸਕਦੀ ਹੈ। ਹੁਣ ਜਾਣ ਲੈਂਦੇ ਹਾਂ ਕਿ Pink WhatsApp ਦੇ ਨਾਲ ਕਿਹੜੇ ਖਤਰੇ ਜੁੜੇ ਹੋਏ ਨੇ। ਰਿਪੋਰਟ ਮੁਤਾਬਕ ਮੁੰਬਈ ਅਤੇ ਤੇਲੰਗਾਨਾ ਸਾਈਬਰ ਪੁਲਿਸ ਇਸ Pink WhatsApp ਘੁਟਾਲੇ ਨੂੰ ਲੈ ਕੇ ਪਹਿਲਾਂ ਹੀ ਚੇਤਾਵਨੀ ਜਾਰੀ ਕਰ ਚੁੱਕੀ ਹੈ। ਸਾਈਬਰ ਪੁਲਿਸ ਨੇ Pink WhatsApp ਬਾਰੇ ਅਲਰਟ ਜਾਰੀ ਕਰਦੇ ਹੋਏ ਇਹ ਕਿਹਾ ਕਿ Pink WhatsApp ਦੇ ਲਿੰਕ ਤੇ ਕਲਿੱਕ ਨਾ ਕਰੋ। ਉਹਨਾਂ ਦਾ ਕਹਿਣਾ ਹੈ ਕਿ ਇਹ ਐਪ ਤੁਹਾਡੀ ਨਿੱਜੀ ਜਾਣਕਾਰੀ ਚੋਰੀ ਕਰ ਸਕਦੀ ਹੈ, ਤੁਹਾਡੇ ਫੋਨ ਨੂੰ ਰਿਮੋਟ ਤੋਂ ਕੰਟਰੋਲ ਕਰ ਸਕਦੀ ਹੈ। ਇਸ ਕਾਰਨ ਹੈਕਰ ਤੁਹਾਡੇ ਫੋਨ ਦੇ ਵਿੱਚ ਦਾਖਲ ਹੋ ਸਕਦੇ ਨੇ। ਪਰ ਫਿਰ ਵੀ ਜੇਕਰ ਗਲਤੀ ਦੇ ਨਾਲ ਤੁਹਾਡੇ ਤੋਂ Pink WhatsApp download ਹੋ ਗਿਆ ਤਾਂ ਕੀ ਕਰੀਏ? ਜੇਕਰ ਤੁਸੀਂ ਵੀ ਉਹਨਾਂ ਲੋਕਾਂ ਦੇ ਵਿੱਚ ਸ਼ਾਮਲ ਹੋ ਜਿਨ੍ਹਾਂ ਨੇ ਪਹਿਲਾਂ ਫੋਨ ਤੇ Pink WhatsApp install ਕੀਤਾ ਹੋਇਆ ਪਰ ਹੁਣ ਘਬਰਾ ਰਹੇ ਨੇ, ਡਰ ਰਹੇ ਨੇ ਤੇ ਇਸ ਨੂੰ ਹਟਾਉਣਾ ਚਾਹੁੰਦੇ ਨੇ, ਤਾਂ ਤੁਸੀਂ ਇਸ Pink WhatsApp ਨੂੰ ਜੋ ਇੰਸਟਾਲ ਕੀਤਾ ਹੋਇਆ ਆਸਾਨੀ ਦੇ ਨਾਲ ਆਪਣੇ ਫੋਨ ਚੋਂ ਹਟਾ ਸਕਦੇ ਹੋ। ਦੱਸ ਦਈਏ ਕਿ ਇਸ ਨੂੰ ਹਟਾਉਣ ਦੇ ਲਈ ਫੋਨ ਦੀ ਸੈਟਿੰਗ ਤੇ ਜਾਣਾ ਪਵੇਗਾ, ਫਿਰ ਐਪਸ ਦੇ ਵਿੱਚ ਜਾਣਾ ਪਵੇਗਾ ਤੇ WhatsApp Pink ਤੇ ਕਲਿੱਕ ਕਰਨ ਤੋਂ ਬਾਅਦ ਇਸ ਨੂੰ ਇੰਸਟਾਲ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਬਿਹਤਰ ਹੋਵੇਗਾ ਕਿ ਤੁਸੀਂ ਆਪਣੇ ਫੋਨ ਦੇ ਡੇਟਾ ਦਾ ਬੈਕਅਪ ਲੈ ਕੇ ਇਸ ਨੂੰ ਫਾਰਮੈਟ ਕਰੋ।